ਬੀਤੀ 7 ਜੂਨ ਨੂੰ ਕੀਰਤਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਡਾਢੀ ਵਿਖੇ ਨੈਸ਼ਨਲ ਹਾਈਵੇ ਤੇ ਇੱਕ ਪਰਿਵਾਰ ਨਾਲ ਲੁੱਟ-ਖੋਹ ਕਰਨ ਵਾਲੇ ਚਾਰ ਲੋਕਾਂ ਨੂੰ ਕੀਰਤਪੁਰ ਸਾਹਿਬ ਪੁਲਿਸ ਨੇ ਕੀਤਾ ਕਾਬੂ। ਬੀਤੇ ਦਿਨੀਂ ਕੀਰਤਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਡਾਢੀ ਵਿਖੇ 7 ਜੂਨ ਦੀ ਰਾਤ ਕਰੀਬ 10 ਵਜੇ ਇੱਕ ਪਰਿਵਾਰ, ਜੋ ਕਿ ਮਨਾਲੀ ਤੋਂ ਘੁੰਮ ਕੇ ਵਾਪਸ ਦਿੱਲੀ ਜਾ ਰਿਹਾ ਸੀ, ਦੀ ਡਾਢੀ ਨਜ਼ਦੀਕ ਚਾਰ ਕਾਰ ਸਵਾਰ ਲੋਕਾਂ ਵੱਲੋਂ ਪਿਸਟਲ ਦੀ ਨੋਕ ਤੇ ਲੁੱਟ-ਖੋਹ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਕੀਰਤਪੁਰ ਸਾਹਿਬ ਪੁਲਿਸ ਵੱਲੋਂ ਮਾਮਲਾ ਦਰਜ ਕਰਨ ਤੋਂ ਬਾਅਦ ਉਕਤ ਲੋਕਾਂ ਦੀ ਭਾਲ ਸ਼ੁਰੂ ਕੀਤੀ ਗਈ ਸੀ। ਆਖਰਕਾਰ ਕੀਰਤਪੁਰ ਸਾਹਿਬ ਪੁਲਿਸ ਵੱਲੋਂ ਉਕਤ ਚਾਰ ਲੋਕਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਲੁੱਟ-ਖੋਹ ਕੀਤੇ ਗਏ ਮੋਬਾਈਲ ਫੋਨ, ਨਕਦੀ ਅਤੇ ਇਸ ਤੋਂ ਇਲਾਵਾ ਲੁੱਟ-ਖੋਹ ਲਈ ਵਰਤੇ ਗਏ ਪਿਸਟਲ ਅਤੇ i20 ਕਾਰ ਬਰਾਮਦ ਕੀਤੀ ਗਈ ਹੈ ਅਤੇ ਚਾਰ ਲੋਕਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਕੀ ਕੁਝ ਕਿਹਾ ਅਨੰਦਪੁਰ ਸਾਹਿਬ ਦੇ ਡੀਐਸਪੀ ਅਜੇ ਸਿੰਘ ਨੇ।
ਜੀ, ਮਿਤੀ 7 ਤਰੀਕ ਰਾਤ ਨੂੰ ਕਰੀਬ 10 ਕੁ ਵਜੇ ਇੱਕ ਆ ਰਹੀ ਸੀ ਗੱਡੀ, ਮਨਾਲੀ ਤੋਂ ਆ ਰਹੇ ਸੀਗੇ, ਉਹ ਕਪਲ ਸੀਗਾ ਤੇ ਉਹ ਫਰੀਦਾਬਾਦ ਉਹਨਾਂ ਨੇ ਜਾਣਾ ਸੀਗਾ ਤੇ ਹਾਈਵੇ ਰੋਬਰੀ ਸੀਗੀ ਜੀ। ਇਹ ਰੋਡ ਦੇ ਉੱਤੇ ਇਹਨਾਂ ਨੇ ਰੋਕ ਕੇ, ਉਹ ਰੁਕੇ ਹੋਏ ਸੀ ਪਹਿਲਾਂ, ਇਹਨਾਂ ਨੇ ਗਨ ਪੁਆਇੰਟ ਤੇ ਉਹਨਾਂ ਦੇ ਨਾਲ ਖੋਹ ਕੀਤੀ ਸੀਗੀ। ਇਹਨਾਂ ਕੋਲ i20 ਕਾਰ ਸੀਗੀ, ਚਾਰ ਲੋਕ ਸੀਗੇ ਤੇ ਅਸਲੇ ਦੀ ਨੋਕ ਤੇ ਉਹਦੇ ਮੋਬਾਈਲ ਫੋਨ, ਏਅਰਪੋਡਸ ਤੇ ਇੱਕ ਗੋਲਡ ਚੇਨ ਥੋੜ੍ਹੀ ਉਹਦੇ ਕੋਲ ਰਹਿ ਗਈ, ਥੋੜ੍ਹੀ ਇਹ ਖਿੱਚ ਕੇ ਲੈ ਗਏ। ਇਹ ਇੱਥੋਂ ਨਿਕਲ ਗਏ ਸੀਗੇ ਜੀ। ਉਹਦੇ ਉੱਤੇ ਅਸੀਂ FIR number 57 ਅਸੀਂ 8 ਤਰੀਕ ਨੂੰ ਇਹ ਦਰਜ ਕੀਤੀ ਸੀਗੀ। ਉਹਦੇ ਵਿੱਚ ਸਫਲਤਾ ਪ੍ਰਾਪਤ ਹੋਈ ਆ। ਇਹ ਚਾਰ ਦੋਸ਼ੀ ਅਸੀਂ ਫੜ ਲਏ ਹੈਗੇ ਆ ਤੇ ਵਿਦਇਨ ਅ ਵੀਕ ਅਸੀਂ ਟਰੇਸ ਕਰ ਲਿਆ ਸੀ ਕੇਸ ਇਹ। ਤੇ ਇਹਦੇ ਵਿੱਚ ਇੱਕ ਹੈਗਾ ਦੀਪਕ ਸੈਣੀ, ਦੂਸਰਾ ਹੈਗਾ ਏਕਮਜੋਤ, ਤੀਸਰਾ ਵਰਿੰਦਰ ਤੇ ਚੌਥਾ ਹੈਗਾ ਅਨਮੋਲ ਸਿੰਘ। ਇਹ ਸਾਰੇ ਉੱਧਰ ਪਟਿਆਲੇ ਨਾਭੇ ਦੇ ਨੇ ਤੇ ਇਹਨਾਂ ਕੋਲੋਂ ਅਸੀਂ ਰਿਕਵਰ ਕਰ ਲਿਆ ਹੈਗਾ, ਜਿਹੜੇ ਦੋ ਮੋਬਾਈਲ ਫੋਨਸ ਰਿਕਵਰ ਕਰ ਲਏ ਆ ਤੇ ਕੁਝ ਜਿਹੜਾ ਕੈਸ਼ ਇਹ ਲੈ ਗਏ ਸੀਗੇ। ਇਸ ਤੋਂ ਇਲਾਵਾ ਇਹਨਾਂ ਕੋਲ ਜਿਹੜੇ ਵੈਪਨ ਇਹਨਾਂ ਨੇ ਯੂਜ਼ ਕੀਤੇ ਸੀਗੇ, ਇਹ ਕੰਟਰੀ ਮੇਡ ਪਿਸਟਲ ਹੈਗਾ 32 ਬੋਰ ਦਾ, ਲਾਈਵ ਕਾਰਟ੍ਰਿਜਸ ਹੈਗੇ ਆ, ਉਹ ਰਿਕਵਰ ਹੋਇਆ। ਇੱਕ ਇਹਦੇ ਕੋਲ ਲਾਇਸੈਂਸੀ ਪਿਸਟਲ ਹੈਗਾ, ਇੰਡੀਅਨ ਆਰਡੀਨੈਂਸ ਦਾ, ਉਹ ਵੀ ਰਿਕਵਰ ਹੋ ਗਿਆ ਤੇ ਗੱਡੀ ਵੀ ਰਿਕਵਰ ਹੋ ਗਈ ਹੈ ਜਿਹਦੇ ਵਿੱਚ ਇਹਨਾਂ ਨੇ ਵਾਰਦਾਤ ਕੀਤੀ ਸੀਗੀ।
ਸਰ, ਇਹ ਕੋਈ ਨਸ਼ਾ ਵਗੈਰਾ ਕਰਦੇ ਆ ਕਿ ਕਿਵੇਂ ਇਹਨਾਂ ਨੇ ਕੀਤਾ?
ਜੀ, ਇਹ ਬਿਲਕੁਲ ਇਹ ਆਦੀ ਹੈਗੇ ਨੇ ਨਸ਼ੇ ਦੇ, ਚਿੱਟੇ ਦੇ, ਤੇ ਇਹਨਾਂ ਦਾ ਇਹ ਪਹਿਲਾਂ ਅਪਰਾਧਿਕ ਇਹ ਪ੍ਰਵਿਰਤੀ ਦੇ ਹੈਗੇ ਆ। ਪਹਿਲਾਂ ਵੀ ਇਹਨਾਂ ਦਾ ਅਪਰਾਧਿਕ ਰਿਕਾਰਡ ਹੈਗਾ ਆ ਤੇ ਇੱਕ ਦਾ ਤਾਂ ਇਹ ਕਾਰਡ ਵੀ ਬਣਿਆ ਹੋਇਆ, ਜਿਹੜਾ ਓਟ ਸੈਂਟਰ ਦਾ ਕਾਰਡ ਬਣਿਆ ਹੁੰਦਾ, ਤੇ ਬਾਕੀ ਇਹ ਚਿੱਟੇ ਦੇ ਆਦੀ ਹੈਗੇ ਆ ਤੇ ਇਹਨਾਂ ਤੇ ਇੱਕ ਵੱਖਰੇ ਤੌਰ ਤੇ ਅਸੀਂ ਪਰਚਾ ਦਰਜ ਕੀਤਾ ਤੇ ਇਹਨਾਂ ਨੂੰ ਅਰੈਸਟ ਕਰਕੇ ਹੁਣ ਅਸੀਂ ਰਿਮਾਂਡ ਹਾਸਲ ਕੀਤਾ, ਬਾਕੀ ਅਗਲੀ ਪੁੱਛਗਿੱਛ ਕਰ ਰਹੇ
ਕਿੰਨੇ ਦਿਨ ਦਾ ਰਿਮਾਂਡ?
ਸਰ, ਇਹਦੇ ਵਿੱਚ ਇਹ ਦੱਸਿਓ ਵੀ ਇਹ ਜਿਹੜੀ
ਹਾਂ। ਰਾਤੀ 10 ਵਜੇ।
ਦੁਬਾਰਾ ਬੋਲ ਦਿਓ।
ਇਹਨਾਂ ਨੇ ਪਹਿਲਾਂ ਵੀ ਕੋਈ ਇਦਾਂ ਦਾ ਮਾਮਲਾ ਇਹਨਾਂ ਤੇ ਦਰਜ ਹੈਗਾ, ਕੋਈ ਲੁੱਟ ਖੋਹ ਵਗੈਰਾ ਦਾ ਇਸ ਤਰ੍ਹਾਂ ਦਾ ਕੋਈ?
ਇਹਨਾਂ ਦੇ ਉੱਤੇ ਜੀ ਚਾਰਾਂ ਦੇ ਵਿੱਚੋਂ ਤਿੰਨਾਂ ਦੇ ਉੱਤੇ ਕੇਸ ਰਜਿਸਟਰ ਹੈਗੇ ਆ ਤੇ ਬਾਕੀ ਅਸੀਂ ਇਹਨਾਂ ਦੀ ਪੜਤਾਲ ਕਰ ਰਹੇ ਹਾਂ, ਇਹਨਾਂ ਦੀ ਹੋਰ ਬੈਕਗ੍ਰਾਉਂਡ ਦੇਖ ਰਹੇ ਹੈਗੇ ਆ। ਪਰਚੇ ਇਹਨਾਂ ਤਿੰਨਾਂ ਦੇ ਉੱਤੇ ਦਰਜ ਹੈਗੇ ਆ, ਚਾਰਾਂ ਚੋਂ ਤਿੰਨਾਂ ਦੇ ਉੱਤੇ।
ਸਰ, ਪਹਿਲਾਂ ਵੀ ਇਸ ਏਰੀਏ ਦੇ ਵਿੱਚ ਕੋਈ ਰੈਕੀ ਵਗੈਰਾ ਕੀਤੀ ਇਹਨਾਂ ਨੇ ਕਿ ਵੈਸੇ ਹੀ?
ਨਹੀਂ, ਉਹ ਹਲੇ ਟੂ ਅਰਲੀ, ਆਪਾਂ ਉਹਨਾਂ ਦੀ ਪੁੱਛਗਿੱਛ ਕਰ ਰਹੇ ਹੈਗੇ ਆ ਤੇ ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ, ਅਪਡੇਟ ਕਰਾਂਗੇ।
ਜੀ, thank you.